ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਹੱਥ ਨੀ ਜਿੰਦੇ, ਨੀ ਜਿੰਦੇ ਹੋਰਾਂ ਵੱਲ ਨਾ ਤੱਕ, ਨੀ ਜਿੰਦੇ ਹੋਰਾਂ ਵੱਲ ਨਾ ਤੱਕ। ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਪੈਰ ਨੀ ਜਿੰਦੇ, ਨੀ ਜਿੰਦੇ ਚੱਲ ਰਤਾ ਨਾ ਠਹਿਰ, ਨੀ ਜਿੰਦੇ ਚੱਲ ਰਤਾ ਨਾ ਠਹਿਰ। ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਸਾਹ ਨੀ ਜਿੰਦੇ, ਨੀ ਜਿੰਦੇ ਲੱਭ ਨਵੇਂ ਨਿਤ ਰਾਹ, ਨੀ ਜਿੰਦੇ ਲੱਭ ਨਵੇਂ ਨਿਤ ਰਾਹ। ਜਦੋਂ ਤੱਕ ਚੱਲਦਾ, ਜਦੋਂ ਤੱਕ ਚੱਲਦਾ ਤੇਰਾ ਖੂਨ ਨੀ ਜਿੰਦੇ, ਨੀ ਜਿੰਦੇ ਜੀਣ ਦਾ ਰੱਖ ਜਨੂਨ, ਨੀ ਜਿੰਦੇ ਜੀਣ ਦਾ ਰੱਖ ਜਨੂਨ। ਜਦੋਂ ਤੱਕ ਚੱਲਦਾ, ਜਦੋਂ ਤੱਕ ਚੱਲਦਾ ਤੇਰਾ ਸਰੀਰ ਨੀ ਜਿੰਦੇ, ਨੀ ਜਿੰਦੇ ਚੱਲ ਵਾਂਗਰਾਂ ਤੀਰ, ਨੀ ਜਿੰਦੇ ਚੱਲ ਵਾਂਗਰਾਂ ਤੀਰ। ਜਦੋਂ ਤੱਕ ਚੱਲਦੇ, ਜਦੋਂ ਤੱਕ ਚੱਲਦੇ ਤੇਰੇ ਵਿਚਾਰ ਨੀ ਜਿੰਦੇ, ਨੀ ਜਿੰਦੇ ਸਿਰਜ ਨਵਾਂ ਸੰਸਾਰ, ਨੀ ਜਿੰਦੇ ਸਿਰਜ ਨਵਾਂ ਸੰਸਾਰ। ਜਦੋਂ ਤੱਕ ਧੜਕੇ, ਜਦੋਂ ਤੱਕ ਧੜਕੇ ਤੇਰਾ ਦਿਲ ਨੀ ਜਿੰਦੇ, ਨੀ ਜਿੰਦੇ ਕਿਉਂ ਜੀਣ ਦੀ ਢਿੱਲ, ਨੀ ਜਿੰਦੇ ਕਿਉਂ ਜੀਣ ਦੀ ਢਿੱਲ, ਨੀ ਜਿੰਦੇ ਕਿਉਂ ਜੀਣ ਦੀ ਢਿੱਲ।